ਆ ਚੋਣ ਜਾਬਤਾ ਲੱਗਾ ਅੱਜ ਦਾ ਦਿਨ। ਮਹਿੰਦਰਜੀਤ ਕੁਲਬੀਰ ਜੀਰੇ ਦੀ ਸ਼ਹਿ ਦੇਣ ਦਾ ਮੁੰਡਾ ਮਹਿਕਦੀਪ ਹਥਿਆਰ ਲੈ ਕੇ ਆਏ ਨੇ, ਵੀਡੀਓ 'ਚ ਦਿਖਦੇ ਪਏ ਨੇ। ਤਿੰਨ ਸੌ ਪੰਦਰਾਂ ਬੋਰ ਦੀਆਂ ਤੇ ਬਾਰਾਂ ਬੋਰ ਦੀਆਂ ਇਹਨਾਂ ਕੋਲ ਰਫਲਾਂ ਨਜਾਇਜ਼, ਪਿਸਤੌਲ ਤੇ ਪਿਸਟਲ ਵੀ ਹੈਗਾ ਸੀ ਇਹਨਾਂ ਦੇ ਕੋਲ, ਮਹਿੰਦਰਜੀਤ ਦੇ ਮੁੰਡੇ ਕੋਲੇ। ਠੀਕ ਹੈ, ਆ ਇਧਰ ਟਰੈਕਟਰ ਚਲਾਉਂਦੇ ਪਏ, ਸਾਡੀ ਪੈਲੀ ਇੰਨਾ ਚਿਰ ਅਸੀਂ ਵਾਹੀ ਤੇ ਧੱਕੇ ਨਾਲ ਵਾਹੁਣ ਆ ਗਏ।
ਅਸੀਂ ਝੀਜਣ ਬੀਜਿਆ ਹੋਇਆ ਸੀ।
ਅਸੀਂ ਆ ਝੀਜਣ ਬੀਜਿਆ ਸੀਗਾ ਤੇ ਇਹ ਸਾਡੇ ਝੀਜਣ ਵਾਹੁਣ ਆ ਗਏ ਆ। ਇਹ ਵੇਖੋ ਜੀ, ਸਾਡੀ ਤਾਂ ਸੁਣਵਾਈ ਨਹੀਂ ਹੁੰਦੀ, ਸ਼ਰੇਆਮ ਧੱਕਾ ਕਰਦੇ ਆ। ਇਹ ਤਾਂ ਹਾਈ ਕੋਰਟ ਦੇ ਜੱਜ ਸਾਹਿਬ ਦੀ ਉਲੰਘਣਾ ਕਰਦੇ ਪਏ ਨੇ। ਇਹ ਕੋਈ ਗੱਲਾਂ ਨੇ?
ਚੋਣਾਂ ਤੋਂ ਬਾਅਦ ਕਾਂਗਰਸ ਦੇ ਸਾਬਕਾ ਐਮਐਲਏ ਕੁਲਬੀਰ ਜੀਰਾ ਤੇ ਮਾਮਲਾ ਦਰਜ ਹੋ ਗਿਆ, ਜਿਸ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਹੈ। ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਵੀਡੀਓ ਫਿਰੋਜ਼ਪੁਰ ਦੇ ਹਲਕਾ ਜੀਰਾ ਦੇ ਪਿੰਡ ਬੱਗੀ ਦੀ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਹਥਿਆਰ ਚੁੱਕੀ ਬੰਦੇ ਜ਼ਮੀਨ ਤੇ ਕਬਜ਼ਾ ਲੈਣ ਲਈ ਪਹੁੰਚੇ ਨੇ। ਇਸੇ ਦੌਰਾਨ ਹੀ ਲਲਕਾਰੇ ਮਾਰ-ਮਾਰ ਬੰਦਿਆਂ ਨੇ ਅਜਿਹਾ ਕੁਝ ਬੋਲ ਦਿੱਤਾ ਕਿ ਸਾਬਕਾ ਵਿਧਾਇਕ ਜੀਰਾ ਦੀਆਂ ਮੁਸ਼ਕਲਾਂ ਵੱਧ ਗਈਆਂ। ਜਰਾ ਹੁਣ ਇਸ ਵੀਡੀਓ ਨੂੰ ਧਿਆਨ ਨਾਲ ਦੇਖੋ ਤੇ ਸੁਣੋ ਲਲਕਾਰੇ ਮਾਰਦੇ ਹੋਏ ਇਹਨਾਂ ਲੋਕਾਂ ਨੇ ਜੋ ਕਿਹਾ।
ਆ ਚੋਣ ਜਾਬਤਾ ਲੱਗਾ ਅੱਜ ਦਾ ਦਿਨ। ਮਹਿੰਦਰਜੀਤ ਕੁਲਬੀਰ ਜੀਰੇ ਦੀ ਸ਼ਹਿ ਦੇਣ ਦਾ ਮੁੰਡਾ ਮਹਿਕਦੀਪ ਹਥਿਆਰ ਲੈ ਕੇ ਆਏ ਨੇ, ਵੀਡੀਓ 'ਚ ਦਿਖਦੇ ਪਏ ਨੇ। ਤਿੰਨ ਸੌ ਪੰਦਰਾਂ ਬੋਰ ਦੀਆਂ ਤੇ ਬਾਰਾਂ ਬੋਰ ਦੀਆਂ ਇਹਨਾਂ ਕੋਲ ਰਫਲਾਂ ਨਜਾਇਜ਼, ਪਿਸਤੌਲ ਤੇ ਪਿਸਟਲ ਵੀ ਹੈਗਾ ਸੀ ਇਹਨਾਂ ਦੇ ਕੋਲ, ਮਹਿੰਦਰਜੀਤ ਦੇ ਮੁੰਡੇ ਕੋਲੇ। ਠੀਕ ਹੈ, ਆ ਇਧਰ ਟਰੈਕਟਰ ਚਲਾਉਂਦੇ ਪਏ, ਸਾਡੀ ਪੈਲੀ ਇੰਨਾ ਚਿਰ ਅਸੀਂ ਵਾਹੀ ਤੇ ਧੱਕੇ ਨਾਲ ਵਾਹੁਣ ਆ ਗਏ।
ਅਸੀਂ ਝੀਜਣ ਬੀਜਿਆ ਹੋਇਆ ਸੀ।
ਅਸੀਂ ਆ ਝੀਜਣ ਬੀਜਿਆ ਸੀਗਾ ਤੇ ਇਹ ਸਾਡੇ ਝੀਜਣ ਵਾਹੁਣ ਆ ਗਏ ਆ। ਇਹ ਵੇਖੋ ਜੀ, ਸਾਡੀ ਤਾਂ ਸੁਣਵਾਈ ਨਹੀਂ ਹੁੰਦੀ, ਸ਼ਰੇਆਮ ਧੱਕਾ ਕਰਦੇ ਆ। ਇਹ ਤਾਂ ਹਾਈ ਕੋਰਟ ਦੇ ਜੱਜ ਸਾਹਿਬ ਦੀ ਉਲੰਘਣਾ ਕਰਦੇ ਪਏ ਨੇ। ਇਹ ਕੋਈ ਗੱਲਾਂ ਨੇ?
ਲੰਘੇ ਦਿਨ ਜਦੋਂ ਜ਼ਮੀਨ ਤੇ ਕਬਜ਼ਾ ਕਰਨ ਲਈ ਇਹ ਬੰਦੇ ਪਹੁੰਚੇ ਸਨ ਤਾਂ ਜ਼ਮੀਨ ਦੇ ਮਾਲਕ ਹੋਣ ਦਾ ਦਾਅਵਾ ਕਰਨ ਵਾਲੇ ਗੁਰਮੀਤ ਸਿੰਘ ਨੇ ਦੱਸਿਆ ਸੀ ਕਿ ਮਹਿੰਦਰਜੀਤ ਸਿੰਘ ਨਾਮ ਦਾ ਬੰਦਾ ਵਿਧਾਇਕ ਕੁਲਬੀਰ ਸਿੰਘ ਜੀਰਾ ਦੀ ਸ਼ਹਿ ਤੇ ਉਹਨਾਂ ਦੀ ਜ਼ਮੀਨ ਤੇ ਕਬਜ਼ਾ ਕਰਨ ਆਇਆ ਸੀ, ਜਿਸ ਦੌਰਾਨ ਗੋਲੀਆਂ ਵੀ ਚੱਲੀਆਂ ਸਨ ਤੇ ਗੁਰਮੀਤ ਸਿੰਘ ਤੇ ਉਸ ਦਾ ਪੁੱਤਰ ਵੀ ਜ਼ਖਮੀ ਹੋ ਗਏ ਸਨ।
ਨਾਮ ਗੁਰਮੀਤ ਸਿੰਘ ਹੈ, ਪਿੰਡ ਬੱਗੀ ਪਤਨੀ ਦੇ ਰਹਿਣ ਵਾਲਾ। ਸਾਡਾ ਕੁਛ ਟਾਈਮ ਤੋਂ ਮਹਿੰਦਰਜੀਤ ਨਾਲ ਜ਼ਮੀਨ ਦਾ ਝਗੜਾ ਹੈ, ਜੋ ਲੋਅਰ ਕੋਰਟ ਨੇ ਸਾਡੇ ਹੱਕ 'ਚ ਫੈਸਲਾ ਕੀਤਾ ਸੀ। ਸੈਸ਼ਨ ਕੋਰਟ ਨੇ ਰਜਿਸਟਰੀ ਉਹਦੀ ਬਹਾਲ ਕਰਤੀ, ਕਬਜ਼ਾ ਸਾਡਾ ਬਹਾਲ ਕਰਤਾ। ਹਾਈ ਕੋਰਟ ਦੇ ਵਿੱਚ ਸਾਡੇ ਜਾਣ ਤੇ ਬਾਅਦ ਚ ਹਾਈ ਕੋਰਟ ਨੇ ਸਾਨੂੰ ਕੰਟੀਨਿਊ ਸਟੇ ਦਿੱਤਾ, ਜਿਹੜਾ ਕਿ ਹੁਣ ਤੇਈ ਚਾਰ ਦੋ ਹਜ਼ਾਰ ਚੌਵੀ ਨੂੰ ਹਾਈ ਕੋਰਟ ਨੇ ਸੈਸ਼ਨ ਕੋਰਟ ਦਾ ਜੋ ਵੀ ਫੈਸਲਾ ਸੀ ਉਹ ਖਾਰਜ ਕਰਕੇ ਲੋਅਰ ਕੋਰਟ ਦਾ ਫੈਸਲਾ ਸਟੈਂਡ ਕਰਤਾ। ਤੇ ਅਸੀਂ ਆਪਣੀ ਜ਼ਮੀਨ ਦੇ ਵਿੱਚ ਜੰਤਰ ਬੀਜਿਆ ਹੋਇਆ ਸੀ ਤੇ ਪਾਣੀ ਧਾਣੀ ਵੀ ਲਾਉਂਦੇ ਹਾਂ। ਤੇ ਅੱਜ ਮਹਿੰਦਰਜੀਤ ਸਿੰਘ ਉਹਦਾ ਲੜਕਾ ਆਪਣਾ ਮਹਿਕਦੀਪ ਸਿੰਘ, ਡਾਕਟਰ ਰਿਸ਼ਪਾਲ ਸਿੰਘ, ਇੱਕ ਟਿੰਮੀ। ਹੋਰ ਬੰਦਿਆਂ ਨੂੰ ਮੈਂ ਨਹੀਂ ਜਾਣਦਾ, ਬੰਦੇ ਵੀਹ ਤੋਂ ਪੱਚੀ ਪੰਦਰਾਂ ਇੰਨੇ ਕੋਈ ਗਏ ਸੀ। ਮਹਿਕਪ੍ਰੀਤ ਦੇ ਕੋਲ ਪੰਤਾਲੀ ਬੋਰ ਦਾ ਪਿਸਟਲ ਸੀ, ਮਹਿੰਦਰਜੀਤ ਦੇ ਕੋਲ ਪੱਕੀ ਰਫਲ ਸੀ ਤੇ ਟਿੰਮੀ ਦੇ ਕੋਲ ਵੀ ਰਫਲ ਸੀ। ਤੇ ਅਸੀਂ ਜ਼ਮੀਨ ਦੇ ਵਿੱਚ ਗਏ ਵੀ ਅਸੀਂ ਜੰਤਰ ਬੀਜਿਆ, ਸਾਡੇ ਹੱਕ 'ਚ ਫੈਸਲਾ ਹੈ। ਤੇ ਉਹਨੇ ਚਿਰ ਨੂੰ ਮਹਿਕਪ੍ਰੀਤ ਨੇ ਗੋਲੀ ਚਲਾਤੀ ਜੋ ਗੁਰਲਾਲ ਦੀ ਕੰਡ 'ਚ ਵੱਜੀ, ਤੇ ਦੂਜੀ ਗੋਲੀ ਮਹਿੰਦਰਜੀਤ ਨੇ ਚਲਾਈ ਤੇ ਉਹ ਗੁਰਲਾਲ ਸਿੰਘ ਦੇ ਲੱਤਾਂ ਦੇ ਵਿੱਚ ਵੱਜੀ। ਤੇ ਅਸੀਂ ਉਥੋਂ ਗੁਰਲਾਲ ਸਿੰਘ ਨੂੰ ਲਿਆ ਕੇ ਜੀਰੇ ਹਸਪੀਟਲ ਦਾਖਲ ਕਰਾਇਆ ਤੇ ਡਾਕਟਰਾਂ ਦੇ ਕਹਿਣ ਦੇ ਮੁਤਾਬਕ ਵੀ ਜਿਹੜੀ ਲੱਕ ਵਾਲੀ ਗੋਲੀ ਉਹਦਾ ਸੀਰੀਅਸ ਹੈ, ਵੀ ਉਹਨੂੰ ਤੁਸੀਂ ਰੈਫਰ ਡੀਐਮਸੀ ਲੁਧਿਆਣੇ ਕਰਤਾ ਹੈ ਤੇ ਸਾਡਾ ਬੰਦਾ ਜਿਹੜਾ ਹੈ ਇਸ ਟਾਈਮ ਤੇ ਸੀਰੀਅਸ ਹੈ। ਅਸੀਂ ਪੁਲਿਸ ਪ੍ਰਸ਼ਾਸਨ ਤੋਂ ਹੀ ਮੰਗ ਕਰਦੇ ਹਾਂ ਕਿ ਇਹਨੂੰ ਨੱਥ ਨਹੀਂ ਪਾਉਣੀ ਚਾਹੀਦੀ। ਕੁਲਬੀਰ ਸਿੰਘ ਜੀਰਾ ਜਿਹੜਾ ਇਹ ਗੁੰਡਾ ਰਾਜ ਕਰਦਾ ਹੈ, ਗੁੰਡਾ ਹੈਗਾ ਤੇ ਹੁਣ ਜ਼ਮੀਨਾਂ ਦੇ ਕਬਜ਼ੇ ਕਰਦਾ। ਪਿੱਛੇ ਕੱਚਰ ਭੰਨ ਵੀ ਇਹਨੇ ਇਹੋ ਕੁਝ ਕੀਤਾ ਸੀ ਤੇ ਹੁਣ ਵੀ ਇਹ ਇਹੋ ਕੁਝ ਹੀ ਕਰਦਾ ਹੈ। ਇਹਨੂੰ ਜ਼ਮੀਨ ਦਾ ਇੰਨਾ ਲਾਲਚ ਪੈ ਗਿਆ, ਇਹ ਅੰਨ੍ਹਾ ਹੋ ਗਿਆ। ਇਸ ਕਰਕੇ ਅਸੀਂ ਪੁਲਿਸ ਪ੍ਰਸ਼ਾਸਨ, ਐਸਐਸਪੀ ਸਾਹਿਬ ਤੋਂ, ਡੀਜੀਪੀ ਸਾਹਿਬ ਤੋਂ ਮੰਗ ਕਰਦੇ ਹਾਂ ਇਹੋ ਜਿਹੇ ਬੰਦਿਆਂ ਨੂੰ ਨੱਥ ਪਾਈ ਜਾਵੇ। ਜਿੰਨੇ ਦਿਨ ਵੋਟਾਂ ਸੀ ਸ਼ਾਂਤ ਸੀ, ਅੱਜ ਫੇਰ ਇਹਨੂੰ ਹਲਕ ਚੱਲ ਗਿਆ। ਇਸ ਕਰਕੇ ਅਸੀਂ ਤਾਂ ਪ੍ਰਸ਼ਾਸਨ ਤੋਂ ਤੇ ਸਾਰੇ ਅਫਸਰਾਂ ਤੋਂ ਮੰਗ ਕਰਦੇ ਹਾਂ ਵੀ ਇਹਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਹੁਣ ਵੀ ਸੁਣਨੀ ਚਾਹੀਦੀ ਵੀ ਉੱਥੇ ਜ਼ਮੀਨ ਦੇ ਵਿੱਚ ਪੁਲਿਸ ਦੇ ਕੋਲ ਹੀ ਤੁਰਿਆ ਫਿਰਦਾ, ਪਰ ਪ੍ਰਸ਼ਾਸਨ ਨੂੰ ਕੋਈ ਵੀ ਨਹੀਂ ਹੈਗਾ ਵੀ ਇੱਕ ਬੰਦਾ ਮਰਨ ਡਿਆ, ਇਹਨੇ ਗੋਲੀਆਂ ਮਾਰੀਆਂ ਤੇ ਉਹ ਕੋਲ ਤੁਰਿਆ ਫਿਰਦਾ।
ਸੋ ਗੁਰਮੀਤ ਸਿੰਘ ਨੇ ਕੁਲਬੀਰ ਜੀਰਾ ਤੇ ਇਲਜ਼ਾਮ ਲਗਾਏ ਨੇ, ਜਿਸ ਤੋਂ ਬਾਅਦ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ। ਇੱਕ ਐਫ ਆਈ ਆਰ the copy ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਕੁਲਬੀਰ ਜੀਰਾ ਦਾ ਨਾਮ ਵੀ ਸ਼ਾਮਲ ਕੀਤਾ ਗਿਆ। ਸੋ ਮੀਡੀਆ ਦੇ ਕੈਮਰੇ ਅੱਗੇ ਹਾਲੇ ਤੱਕ ਕਿਸੇ ਵੀ ਪੁਲਿਸ ਅਧਿਕਾਰੀ ਨੇ ਕੋਈ ਬਿਆਨ ਨਹੀਂ ਦਿੱਤਾ ਤੇ ਨਾ ਹੀ ਸਾਹਮਣੇ ਆਇਆ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।